ਅਸਲਾਮੁ ਅਲੈਕੁਮ ਤੇ ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ? ਉਮੀਦ ਕਰਨਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਪੂਰੀ ਦੁਨੀਆ ਦੇ ਅੰਦਰੋਂ ਸਿੱਖ ਯਾਤਰੀ ਲਹਿੰਦੇ ਪੰਜਾਬ ਆਉਂਦੇ ਨੇ, ਬਾਬੇ ਨਾਨਕ ਦੀ ਨਗਰੀ ਚ ਆਉਂਦੇ ਨੇ ਤੇ ਅੱਜ ਅਸੀਂ ਗੱਲ ਕਰਾਂਗੇ ਕਿ ਪਾਕਿਸਤਾਨ ਦੇ ਲੋਕ ਇਹਨਾਂ ਸਰਦਾਰਾਂ ਦੇ ਬਾਰੇ ਕੀ ਗੱਲਬਾਤ ਕਰਦੇ ਨੇ। ਲਹਿੰਦੇ ਪੰਜਾਬ ਦੀ ਤੇ ਪਾਕਿਸਤਾਨ ਦੇ ਲੋਕਾਂ ਦੀ ਸੋਚ ਇਹਨਾਂ ਸਰਦਾਰਾਂ ਦੇ ਬਾਰੇ ਕਿਸ ਤਰ੍ਹਾਂ ਦੀ ਏ। ਚੱਲਦੇ ਹਾਂ ਵੀਡੀਓ ਦੀ ਤਰਫ, ਫਿਰ ਕਰਨੇ ਹਾਂ ਗੱਲਬਾਤ।
ਅਸਲਾਮ ਅਲੈਕੁਮ ਨਾਜ਼ਰੀਨ, ਪੰਜਾਬੀ ਪ੍ਰਚਾਰ ਟੀਵੀ ਦੇ ਨਾਲ ਮੈਂ ਤੁਹਾਡੀ ਹੋਸਟ ਇਨਸ਼ਾਲ ਤੇ ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਲੋਕ ਬਾਜ਼ਾਰ। ਨਾਜ਼ਰੀਨ, ਸਿੱਖ ਕੌਮ ਸਾਡੀ ਦੁਨੀਆ ਦੇ ਵਿੱਚ ਬਹੁਤ ਹੀ ਸਮਝਦਾਰ, ਅਕਲਮੰਦ ਤੇ ਬਹਾਦਰ ਕੌਮ ਹੈਗੀ ਹੈ ਤੇ ਮੇਰੇ ਖਿਆਲ ਨਾਲ ਪਿਛਲੇ ਚੰਦ ਸਾਲਾਂ ਦੇ ਵਿੱਚ ਜਿੰਨੀ ਤਰੱਕੀ ਉਹਨਾਂ ਨੇ ਕੀਤੀ, ਸ਼ਾਇਦ ਹੀ ਕਿਸੇ ਹੋਰ ਕੌਮ ਨੇ ਕੀਤੀ ਹੋਵੇ। ਪਰ ਉਹਨਾਂ ਦੀ ਬਦਕਿਸਮਤੀ ਇਹ ਹੈ ਕਿ ਲੋਕਾਂ ਨੇ ਉਹਨਾਂ ਨੂੰ ਬਹੁਤ ਹੀ ਭੋਲਾ ਤੇ ਸਿੱਧਾ ਸਮਝ ਕੇ ਉਹਨਾਂ ਦੇ ਨਾਲ ਬੜੇ ਹੀ ਲਤੀਫੇ ਜੋੜ ਛੱਡੇ ਨੇ। ਤੇ ਅੱਜ ਮੈਂ ਮੌਜੂਦ ਹਾਂ ਲਿਬਰਟੀ ਮਾਰਕੀਟ ਦੇ ਵਿੱਚ ਤੇ ਅਸੀਂ ਇੱਥੇ ਆਏ ਲੋਕਾਂ ਕੋਲੋਂ ਪੁੱਛਾਂਗੇ ਕਿ ਉਹਨਾਂ ਨੂੰ ਕੀ ਲੱਗਦਾ ਹੈ ਕਿ ਇਹ ਸਿੱਖ ਕੌਮ ਜਿਹੜੀ ਹੈ ਸਿੱਧੀ ਕੌਮ ਹੈ ਜਾਂ ਇਹਨਾਂ ਦੇ ਨਾਲ ਜਿਹੜੇ ਲਤੀਫੇ ਜੋੜੇ ਗਏ ਨੇ ਉਹ ਗਲਤ ਨੇ। ਮੈਂ ਪੁੱਛਣੀ ਹਾਂ ਇੱਥੇ ਆਏ ਗਏ ਲੋਕਾਂ ਕੋਲੋਂ ਤੇ ਤੁਸੀਂ ਮੈਨੂੰ ਦੱਸਣਾ ਥੱਲੇ ਦਿੱਤੇ ਗਏ ਕਮੈਂਟ ਦੇ ਵਿੱਚ। ਅਸਲਾਮ ਅਲੈਕੁਮ।
ਵਾਲੇਕੁਮ ਅਸਲਾਮ।
ਕੀ ਨਾਮ ਹੈ?
ਜ਼ੀਸ਼ਾਨ।
ਫਿਜ਼ਾਨ ਅਹਿਮਦ।
ਅਰੂਸ਼ਾ।
ਜੁਨੈਦ।
ਨੌਰੀਨ।
ਅਮਜਦ ਅਲੀ।
ਅਸਦ।
ਖਾਲਦਾ ਅਯੂਬ। ਅੰਜ਼ਲਾ ਖਾਨ।
ਮੇਰਾ ਨਾਮ ਹਾਦੀ।
ਫਹੀਮ।
ਰਾਹੀਲਾ।
ਜਲੀਲ।
ਅੱਛਾ, ਇਹ ਦੱਸੋ, ਸਿੱਖ ਕੌਮ ਬਾਰੇ ਪਤਾ ਤੁਹਾਨੂੰ ਕੁਝ?
ਜੀ, ਬਹੁਤ ਕੁਝ ਪਤਾ ਹੈ।
ਕੀ ਪਤਾ ਹੈ?
ਬਾਬਾ ਗੁਰੂ ਨਾਨਕ ਨੂੰ ਇਹ ਮੰਨਦੇ ਨੇ ਤੇ ਕੀ ਨਾਂ ਹੈ, ਚੌਦਾਂ ਸੌ ਉਨਤਾਲੀ ਸੇ, ਪਤਾ ਨਹੀਂ ਮੈਨੂੰ ਸਹੀ ਤਰ੍ਹਾਂ ਯਾਦ ਨਹੀਂ। ਬਾਬਾ ਗੁਰੂ ਨਾਨਕ ਪਹਿਲਾ ਸਿੱਖ ਗੁਰੂ, ਇਹਨਾਂ ਦੇ ਗਿਆਰਾਂ ਗੁਰੂ ਨੇ, ਆਖਰੀ ਗੁਰੂ ਗੋਬਿੰਦ ਸਿੰਘ ਨੇ ਇਹਨਾਂ ਦੇ ਤੇ।
ਕਾਫੀ ਤੁਹਾਨੂੰ ਤਾਂ ਨੌਲੇਜ ਹੈ ਇਸ ਬਾਰੇ।
ਹਮ, ਬਹੁਤ ਨੌਲੇਜ।
ਕੀ ਕਰਦੇ ਹੋ?
ਘਰ ਦੇ ਕੰਮ ਹੀ ਕਰ ਰਹੇ ਹਾਂ, ਹੋਰ ਤੇ ਕੁਝ ਨਹੀਂ ਕਰ। ਆ ਸਿੱਖ ਕੌਮ ਅੱਛੀ ਹੈ, ਮਕਸਦ ਕਿ ਆਂਦੇ ਨੇ ਉਹ ਪਾਕਿਸਤਾਨ ਤੇ ਦੇਖੀਦਾ ਉਹਨਾਂ ਨੂੰ, ਅੱਛੇ ਬਾਅਖ਼ਲਾਕ ਨੇ, ਤੇ ਨਹੀਂ ਹੁੰਦੇ, ਚੰਗੇ ਹੀ ਹੁੰਦੇ ਨੇ।
ਚੰਗੇ ਹੁੰਦੇ ਨੇ।
ਜਦੋਂ ਇੱਕ ਦੋ ਵਾਰੀ ਮੁਲਾਕਾਤ ਹੋਈ ਨਾ, ਦਿੱਲੀ ਦਰਵਾਜ਼ੇ ਆਂਦੇ ਤੇ ਤੇ ਉੱਥੇ ਮਤਲਬ ਅਸੀਂ ਉਹਨਾਂ ਨੂੰ ਮਿਲੇ ਆ ਤੇ ਬੜੇ ਅੱਛੇ ਅੰਦਾਜ਼ ਨਾਲ ਉਹ ਬੋਲਦੇ ਨੇ। ਹਾਲਾਂਕਿ ਸ਼ਹਿਰ ਸਾਡੇ ਆਂਦੇ ਨੇ ਤੇ ਲੇਕਿਨ ਅੱਛੇ ਅੱਛਾ ਬਿਹੇਵ ਅਸੀਂ ਵੀ ਕਰ ਲੈਂਦੇ।
ਹਾਂ, ਜਿੰਨਾ ਸੁਣਿਆ ਓਨਾ ਜਾਣਿਆ, ਵੇਖਿਆ ਉਹਨਾਂ ਨੂੰ।
ਕੀ ਜਾਣਦੇ ਹੋ?
ਉਹਨਾਂ ਹੁਣ ਫਿਜ਼ੀਕ ਦੱਸਾਂ ਤੁਹਾਨੂੰ ਜਾਂ ਫਿਰ ਮੈਂ?
ਨਹੀਂ, ਉਹਨਾਂ ਬਾਰੇ ਦੱਸੋ ਕਿ ਕਿਹੋ ਜਿਹੀ ਕੌਮ ਹੈ।
ਸਿੱਖ ਬਰਾਦਰੀ ਚੰਗੀ ਕੌਮ ਹੈ।
ਬਹੁਤ ਅੱਛੇ ਲੋਕ ਨੇ, ਸਾਡੇ ਨਾਲ ਪਿਆਰ ਮੁਹੱਬਤ ਨਾਲ ਰਹਿੰਦੇ ਨੇ, ਅਸੀਂ ਉਹਨਾਂ ਨਾਲ ਪਿਆਰ ਮੁਹੱਬਤ ਨਾਲ ਰਹਿੰਦੇ ਹਾਂ, ਭਰਾ ਬਣੇ ਨੇ। ਉਹ ਬੇਸ਼ੱਕ ਇੰਡੀਆ ਤੋਂ ਆਏ ਨੇ, ਬੇਸ਼ੱਕ ਜਿਹੜੀ ਮਰਜ਼ੀ ਕੰਟਰੀ ਤੋਂ ਆਏ ਨੇ, ਸਾਡੇ ਨਾਲ ਬਹੁਤ ਪਿਆਰ ਮੁਹੱਬਤ ਨਾਲ ਰਹਿੰਦੇ ਨੇ, ਸਾਡੇ ਵਰਗੇ ਭਰਾ ਨੇ। ਮੈਂ ਤੇ ਬਹੁਤ ਉਹਨਾਂ ਨੂੰ ਲਾਈਕ ਕਰਦਾ, ਅੱਛੇ ਲੋਕ ਨੇ, ਜਿੱਥੇ ਵੀ ਮਿਲਦੇ ਨੇ ਇੱਜ਼ਤ ਨਾਲ ਮਿਲਦੇ ਨੇ। ਕਦੀ ਉਹਨਾਂ ਨੇ ਬਦਤਮੀਜ਼ੀ ਨਹੀਂ ਕੀਤੀ ਸਾਡੇ ਪੰਜਾਬੀਆਂ ਨਾਲ ਜਾਂ ਸਾਡੇ ਪਾਕਿਸਤਾਨ ਦੇ ਬਾਰੇ ਉਹਨਾਂ ਨੇ ਕੋਈ ਐਸੀ ਗੱਲ ਨਹੀਂ ਕੀਤੀ। ਐਸ-
ਆ, ਸਿੱਖ ਨੂੰ ਬਸ ਜ਼ਿਆਦਾ ਨਹੀਂ ਜਾਣਦੀ ਸਿੱਖਾਂ ਨੂੰ, ਲੇਕਿਨ ਇਹ ਕਿ ਮਾਈਨੋਰਟੀ ਨੇ ਸਿੱਖ ਜਿਹੜੇ ਨੇ ਨਾ, ਲੇਕਿਨ ਇਹ ਸਮਝਦਾਰ ਕੌਮ ਨੇ। ਇਹਨਾਂ ਦਾ ਇਹ ਕਿ ਅ, ਜਿਸ ਤਰ੍ਹਾਂ ਇਹਨਾਂ ਦੇ ਲਤੀਫੇ ਤੇ ਮਜ਼ਾਕ ਬਣੇ ਹੋਏ ਨੇ, ਉਸ ਤਰ੍ਹਾਂ ਦੀ ਕੋਈ ਗੱਲ ਨਹੀਂ। ਇਹਨਾਂ ਨੇ ਅ, ਆਂਦੇ ਹੋਏ ਵਕਤਿਆਂ ਤੇ ਬੜੀ ਤਰੱਕੀ ਕੀਤੀ ਹੈ।
हाँ, सरदार सरदार जी ने बड़ा इंपॉर्टेंट रोल है इस सोसाइटी में।
ਅੱਛਾ, ਇਹਨਾਂ ਦੇ ਉੱਤੇ ਲਤੀਫੇ ਬਣੇ ਹੋਏ ਨੇ, ਕਦੀ ਸੁਣੇ ਨੇ?
इन्होंने बहुत लतीफ़े है सरदार जी ने, बहुत।
ਕੀ ਲਤੀਫਾ ਸੁਣਿਆ ਕਦੀ?
सरदार जी के बारे में कि मैं खाना के बारे में एक लतीफ़ा सुनाऊँ, खान के बारे में।
ਸੁਣਾਓ।
एक खान था, वो गया किसी शॉप में जो है, उसने बोला ये पेटी कितने का है, ये पेटी मुझे बेच दो। उसने बोला खान साहब ये पेटी बेचना ही नहीं है। तो दूसरा दिन फिर उसने हुलिया चेंज किया है, कोई नया ड्रेस बनाया, फिर आया बोल रहा है ये पेटी कितने का है। उसने बोला, वो शॉप मालिक ने बोला कि नहीं ये पेटी बेचना नहीं है। उसने बोला कि क्यों मुझे नहीं बेच रहे? उसने बोला खान साहब ये तीसरा दिन है आप आ रहे हैं, पेटी नहीं है ये फ्रिज है।
ਸਿੱਖਾਂ ਬਾਰੇ ਅੱਛੀ ਤਰ੍ਹਾਂ ਜਾਣਦੇ ਹਾਂ।
ਕੀ ਜਾਣਦੇ ਹੋ?
ਇੱਕ ਤਾਂ ਆਪਣੇ ਹਮਸਾਏ ਮੁਲਕ ਵਿੱਚ ਰਹਿੰਦੇ ਆ, ਦੂਸਰੇ ਉਹ ਮੁਸਲਮਾਨਾਂ ਦਾ ਬਹੁਤ ਜ਼ਿਆਦਾ ਅਹਿਸਾਸ ਕਰਦੇ ਨੇ, ਜਿਵੇਂ ਕਿ ਹਿੰਦੂ ਨਹੀਂ ਕਰਦੇ।
ਲਤੀਫਾ ਆਂਦਾ ਹੈ?
ਉਹਨਾਂ ਉੱਤੇ ਕੀ, ਉਹ ਆਪ ਲਤੀਫੇ ਨੇ।
ਕਿਉਂ ਬਈ?
ਨਹੀਂ।
ਲਤੀਫੇ ਕਿਉਂ ਨੇ?
ਨਹੀਂ, ਉਹ ਏਡੀ ਵੱਡੀ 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 ਮੁੱਛਾਂ ਰੱਖੀਆਂ ਹੁੰਦੀਆਂ ਨੇ ਮਾਸ਼ਾਅੱਲਾ, ਮੁੱਛ ਇੱਕ ਸਾਈਡ ਤੋਂ ਪੰਜ ਮਿੰਟ ਪਿੱਛੇ ਹੁੰਦੀ ਤੇ ਇੱਕ
ਮੁੱਛਾਂ ਰੱਖਣ ਨਾਲ ਬੰਦਾ ਲਤੀਫਾ ਬਣ ਜਾਂਦਾ ਹੈ?
ਇਹ ਸ਼ਕਲਾਂ ਇਹੋ ਜਿਹੀਆਂ ਨੇ ਉਹਨਾਂ ਦੀਆਂ, ਹੁਣ ਕੀ ਕਰ ਸਕਦੇ ਹਾਂ।
ਸ਼ਕਲ ਇਹੋ ਜਿਹੀ ਹੋਏ ਕਿ ਇੰਜ ਇੰਜ ਤੇ ਕੋਈ ਕਹਿ ਵੀ ਕਹਿ ਸਕਦਾ ਤੁਹਾਡੀ ਸ਼ਕਲ ਇਹੋ ਜਿਹੀ, ਤੁਸੀਂ ਵੀ ਲਤੀਫਾ ਹੋ।
ਮੈਂ ਤੇ ਹੈਗਾ ਨਾ ਲਤੀਫਾ, ਹੁਣ ਕੋਈ ਮੈਨੂੰ ਕਹੇਗਾ ਮੈਂ ਮੰਨਾਂਗਾ ਵੀ। ਹੁਣ ਉਹ ਵੀ ਮੰਨਣ ਨਾ ਜੋ ਉਹਨੂੰ ਕਹਿੰਦੇ ਨੇ ਲੋਕ ਕਿ ਤੁਸੀਂ ਲਤੀਫਾ ਹੋ, ਉਹ ਮੰਨਣ।
ਮੇਰੇ ਖਿਆਲ ਨਾਲ ਤੇ ਬੜੀ ਚੰਗੀ ਕੌਮ ਹੈ ਤੇ ਬਹਾਦਰ ਬਹਾਦਰ ਕੌਮ ਵੀ ਹੈਗੀ ਹੈ ਤੇ ਅਕਲਮੰਦ ਵੀ ਹੈਗੀ ਹੈ।
ਨਹੀਂ, ਹਾਂ, ਬਹਾਦਰੀ ਬਹਾਦਰ ਤੇ ਹੈਗੀ ਹੈ ਕੌਮ, ਨੋ ਡਾਊਟ।
ਫਿਰ ਬਹਾਦਰ ਲੋਕਾਂ ਨੂੰ ਇੰਜ ਲਤੀਫਾ ਤਾਂ ਨਹੀਂ ਬਣਾਇਆ ਜਾਂਦਾ।
ਸੁਣਿਆ, ਸੁਣਾ ਦੇਣਾ ਚਲੋ।
ਸੁਣਾ ਦਿਓ।
ਇੱਕ ਸਰਦਾਰ ਨਾ ਗਲੀ ਚੋਂ ਲੰਘਦਾ ਹੁੰਦਾ ਸੀ ਰੋਜ਼, ਤੇ ਰਾਹ 'ਚ ਉਹਦੇ ਪੈਰ ਥੱਲੇ ਕੇਲੇ ਦਾ ਛਿਲਕਾ ਆ ਜਾਂਦਾ ਔਰ ਰੋਜ਼ ਡਿੱਗ ਜਾਂਦਾ ਹੈ। ਇੱਕ ਦਿਨ ਸਰਦਾਰ ਜਾਂਦੇ ਸਾਹਮਣੇ ਕੇਲੇ ਦਾ ਛਿੱਲੜ ਵੇਖ ਕੇ ਕਹਿੰਦਾ, ਲੋ ਸਰਦਾਰਾ, ਅੱਜ ਫੇਰ ਡਿੱਗਣਾ ਪਊ।
ਇੱਕ ਸਰਦਾਰ ਸੀ ਤੇ ਉਹ ਨਾ ਪੰਜ ਰੁਪਏ ਦਾ ਟੀਫਾ ਖਾ ਗਿਆ ਤੇ ਆਪਦੇ ਦੋਸਤਾਂ ਨੂੰ ਆਣ ਕੇ ਕਹਿੰਦਾ, ਯਾਰ ਦੁਆ ਕਰੋ ਇੱਕ ਜਗ੍ਹਾ ਤੇ ਪੇਮੈਂਟ ਫਸੀ ਨਿਕਲ ਆ।
ਤੁਸੀਂ ਕਦੀ ਸਿੱਖਾਂ ਬਾਰੇ ਕੋਈ ਲਤੀਫਾ ਸੁਣਿਆ?
ਨਹੀਂ, ਕੋਈ ਸੀ ਲਤੀਫਾ ਨਹੀਂ ਸੁਣਿਆ।
ਕਦੀ ਵੀ ਨਹੀਂ ਸੁਣਿਆ?
ਨਹੀਂ, ਉਹ ਤਾਂ ਲੋਕ ਪਾਗਲ ਨੇ ਜਿਹੜੇ ਉਹਨਾਂ ਦੇ ਬਾਰੇ ਲਤੀਫੇ ਬਣਾਉਂਦੇ ਨੇ, ਉਹ ਤੇ ਨਾਈਸ ਬੰਦੇ ਨੇ।
ਯੈਸ, ਪਤਾ ਹੈ।
ਕਿਹੋ ਜਿਹੀ ਕੌਮ ਹੈ?
ਅੱਛੀ ਹੈ, ਮੁਸਲਮਾਨਾਂ ਨਾਲ ਅ, ਤਾਵੁਨ ਕਰਦੀ ਹੈ।
ਤਾਵੁਨ ਕਰਦੀ ਹੈ। ਤੇ ਅੱਛਾ, ਇਹਨਾਂ ਦੇ ਉੱਤੇ ਜਿਹੜੇ ਲਤੀਫੇ ਬਣੇ ਹੋਏ ਨੇ, ਕਦੀ ਸੁਣੇ ਨੇ?
ਆ ਮੈਂ ਮੁਸਲਮਾਨਾਂ ਨੂੰ ਹਸਾਨ ਵਾਸਤੇ ਕਰਦੇ ਨੇ, ਹੋਰ ਕੀ ਕਰਦੇ ਨੇ।
ਅੱਛਾ, ਲੇਕਿਨ ਇਹ ਇਹੋ ਜਿਹੇ ਹੈਗੇ ਨੇ ਕਿ ਨਹੀਂ?
ਲੇਕਿਨ ਹਿੰਦੂਆਂ ਨਾਲ ਬਿਹਤਰ ਨੇ।
ਹਿੰਦੂਆਂ ਨਾਲ ਬਿਹਤਰ ਹੈ। ਤੇ ਇਹਨਾਂ ਦੇ ਉੱਤੇ ਪੰਜਾਬੀ ਦੇ ਜਿਹੜੇ ਲਤੀਫੇ ਬਣੇ ਹੋਏ ਨੇ, ਬਣਨੇ ਚਾਹੀਦੇ ਨੇ ਕਿ ਨਹੀਂ ਬਣਨੇ ਚਾਹੀਦੇ?
ਬਸ।
ਗਲਤ ਬਣੇ ਹੋਏ ਕਿ ਸਹੀ?
ਗਲਤ ਬਣੇ ਹੋਏ ਨੇ।
ਹਾਂਜੀ, ਤੇ ਨਾਜ਼ਰੀਨ, ਇਹ ਸੀ ਸਾਡਾ ਅੱਜ ਦਾ ਸ਼ੋਅ। ਅਸੀਂ ਬਹੁਤ ਸਾਰੇ ਲੋਕਾਂ ਨੂੰ ਮਿਲੇ ਤੇ ਉਹਨਾਂ ਦੇ ਕੋਲੋਂ ਪੁੱਛਿਆ।
ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਯਕੀਨ ਕਰੋ ਕਿ ਮੈਂ ਸੋਚ ਵੀ ਨਹੀਂ ਸੀ ਸਕਦਾ ਕਿ ਪਾਕਿਸਤਾਨ ਦੇ ਲੋਕ ਸਿੱਖਾਂ ਦੇ ਬਾਰੇ ਇੰਨਾ ਜ਼ਿਆਦਾ ਜਾਣਦੇ ਨੇ। ਮੈਂ ਸੋਚਦਾ ਸਾਂ ਕਿ ਪਾਕਿਸਤਾਨ ਦੇ ਲੋਕਾਂ ਨੂੰ ਸਿੱਖਾਂ ਦੇ ਇਤਿਹਾਸ ਬਾਰੇ ਨਹੀਂ ਪਤਾ ਹੋਏਗਾ, ਲੇਕਿਨ ਪਾਕਿਸਤਾਨ ਦੇ ਲੋਕ ਸਿੱਖਾਂ ਦਾ ਇਤਿਹਾਸ ਬੜੀ ਚੰਗੀ ਤਰ੍ਹਾਂ ਜਾਣਦੇ ਨੇ। ਪਾਕਿਸਤਾਨ ਦੇ ਲੋਕਾਂ ਨੂੰ ਇਹ ਵੀ ਪਤਾ ਹੈ ਕਿ ਸਿੱਖਾਂ ਦੇ ਗੁਰੂ ਕਿੰਨੇ ਨੇ, ਸਿੱਖਾਂ ਦੇ ਗੁਰੂਆਂ ਦੀ ਪਹਿਚਾਨ ਵੀ ਪਤਾ ਹੈ। ਸਿੱਖ ਕੌਮ ਨੇ ਹਮੇਸ਼ਾ ਅਮਨ, ਭਾਈਚਾਰੇ, ਪਿਆਰ ਦਾ ਜਿਹੜਾ ਪੈਗਾਮ ਦਿੱਤਾ ਹੈ, ਉਹ ਲਹਿੰਦੇ ਪੰਜਾਬ ਦੇ ਲੋਕ ਵੀ ਜਾਣਦੇ ਨੇ। ਲੋਕਾਂ ਦਾ ਕਹਿਣਾ ਹੈ ਕਿ ਸਿੱਖ ਕੌਮ ਬੜੀ ਬਹਾਦਰ ਕੌਮ ਹੈ, ਬੜੀ ਦਲੇਰ ਕੌਮ ਹੈ। ਇਹੀ ਵਜ੍ਹਾ ਹੈ ਕਿ ਸਿੱਖਾਂ ਨੇ ਚਾਲੀ ਸਾਲ ਤੱਕ ਇਸ ਪੰਜਾਬ ਦੀ ਧਰਤੀ ਤੇ ਰਾਜ ਕੀਤਾ। ਮੁਗਲਾਂ, ਅਫਗਾਨੀਆਂ, ਈਰਾਨੀਆਂ ਦੀ ਨੱਕ 'ਚ ਦਮ ਕੀਤੀ ਰੱਖਿਆ। ਉਹਨਾਂ ਨੂੰ ਕਦੀ ਵੀ ਇਸ ਪੰਜਾਬ ਉੱਤੇ ਵੱਡਾ ਹਮਲਾ ਨਹੀਂ ਕਰਨ ਦਿੱਤਾ ਗਿਆ। ਹਮੇਸ਼ਾ ਅਫਗਾਨੀਆਂ ਦਾ ਰਸਤਾ ਰੋਕਿਆ, ਹਮੇਸ਼ਾ ਈਰਾਨੀਆਂ ਦਾ ਰਸਤਾ ਰੋਕਿਆ, ਹਮੇਸ਼ਾ ਇਹਨਾਂ ਮੁਗਲਾਂ ਦਾ ਰਾਹ ਰੋਕਿਆ। ਲੇਕਿਨ ਅੱਜ ਅਸੀਂ ਜਦੋਂ ਗੱਲ ਕਰਨੇ ਆ, ਜਦੋਂ ਗੱਲ ਕਰੀਏ ਕਿ ਫਨੀ ਕਰੈਕਟਰ ਦੀ, ਤੇ ਪਾਕਿਸਤਾਨ ਦੇ ਲੋਕ ਜ਼ਿਆਦਾਤਰ ਹਿੰਦੁਸਤਾਨ ਦੀਆਂ ਫਿਲਮਾਂ ਦੇਖਦੇ ਨੇ ਤੇ ਅਸੀਂ ਦੇਖਿਆ ਕਿ ਹਮੇਸ਼ਾ ਹਿੰਦੁਸਤਾਨ ਦੀਆਂ ਫਿਲਮਾਂ ਦੇ ਵਿੱਚ ਸਿੱਖ ਕੌਮ ਨੂੰ ਇੱਕ ਫਨੀ ਕਰੈਕਟਰ ਦੇ ਤੌਰ ਤੇ ਪੇਸ਼ ਕੀਤਾ ਜਾਂਦਾ ਹੈ। ਤੇ ਪਾਕਿਸਤਾਨ ਦੇ ਲੋਕ ਇਹ ਗੱਲ ਸਮਝਦੇ ਨੇ ਕਿ ਸਿੱਖ ਕੌਮ ਇੱਕ ਫਨੀ ਕਰੈਕਟਰ ਹੈ। ਸਿੱਖਾਂ ਦੇ ਉੱਤੇ ਜਿਹੜੇ ਫਨੀ ਲਤੀਫੇ ਬਣੇ ਨੇ, ਪਾਕਿਸਤਾਨ ਦੇ ਲੋਕ ਸਮਝਦੇ ਨੇ ਕਿ ਇਹ ਬਿਲਕੁਲ ਠੀਕ ਬਣੇ ਨੇ। ਲੇਕਿਨ ਜਦੋਂ ਗੱਲ ਆਂਦੀ ਹੈ ਬਹਾਦਰੀ ਦੀ, ਜਦੋਂ ਗੱਲ ਆਂਦੀ ਹੈ ਦਲੇਰੀ ਦੀ, ਜਦੋਂ ਗੱਲ ਆਂਦੀ ਹੈ ਜ਼ੁਲਮ ਦੇ ਖਿਲਾਫ ਖੜੇ ਹੋਣ ਦੀ, ਤੇ ਸਿੱਖ ਕੌਮ ਨੇ ਹਮੇਸ਼ਾ ਜ਼ਾਲਮ ਦਾ ਰਾਹ ਰੋਕਿਆ ਹੈ, ਜ਼ਾਲਮ ਦੇ ਖਿਲਾਫ ਖੜੇ ਹੋਏ ਨੇ ਤੇ ਬਹਾਦਰ ਕੌਮ 'ਚ ਗਿਣੇ ਜਾਂਦੇ ਨੇ। ਇਹ ਵੀ ਪਾਕਿਸਤਾਨ ਦੇ ਲੋਕ ਜਾਣਦੇ ਨੇ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟ ਕਰਕੇ ਦੱਸਿਆ ਜੇ। ਬਹੁਤ ਸ਼ੁਕਰੀਆ।